ਜਿਹੜੇ ਬਾਪ ਹੁੰਦੇ ਉਹ ਗੁਰੂ ਹੀ ਹੁੰਦੇ ਆ, ਰੱਬ ਹੀ ਹੁੰਦਾ ਹੈ ਨਾ, ਤੇ ਬੜੇ ਉਹ ਘੈਂਟ ਇਨਸਾਨ ਸੀਗੇ ਨਾ।
ਜੀ।
ਤੇ ਮੇਰੀ ਕੀ ਸੀਗਾ ਵੀ ਜੇ ਮੈਨੂੰ ਪਤਾ ਲੱਗ ਜਾਏ ਵੀ ਇੱਥੇ ਮੂਹਰੇ ਮੇਰੇ ਫਾਦਰ ਸਾਹਿਬ ਆ, ਤਾਂ ਮੈਂ Perform ਨਹੀਂ ਕਰ ਪਾਉਂਦਾ ਹੁੰਦਾ ਸੀ, ਵੀ ਨਰਵਸ।
ਨਰਵਸ? ਹੂੰ।
ਮਤਲਬ ਇਹ ਗੱਲ ਇਕੱਲੀ ਗਾਇਕੀ ਦੇ ਵਿੱਚ ਨਹੀਂ, ਮੈਂ ਜਦੋਂ ਕਾਲਜ ਟਾਈਮ ਪੜ੍ਹਦਾ ਸੀ, ਮੈਂ ਬਾਸਕਟਬਾਲ ਖੇਡਦਾ ਹੁੰਦਾ ਸੀ, ਮੈਂ ਇੰਟਰਵਰਸਿਟੀ ਨੈਸ਼ਨਲ ਖੇਡਿਆ ਬਾਸਕਟਬਾਲ ਵੀ।
ਜੀ। Wow! Okay.
ਅਤੇ ਮੈਂ ਮੈਂ ਇੱਕ ਵਾਰੀ ਕੀ ਹੋਇਆ ਵੀ ਸਾਡੇ ਹੈ ਨਾ ਟੂਰਨਾਮੈਂਟ ਚੱਲੇ, ਤਾਂ ਵੀ ਮੈਂ ਮੈਂ ਚਲੋ ਜਿਹੜੇ ਮੈਨੂੰ ਦੇਖਣ ਵਾਲੇ ਆ ਜਾਂ ਜਿਹੜੇ ਮੇਰੇ ਉਸ ਟਾਈਮ ਦੇ ਵੀ ਮੈਂ ਬਾਸਕਟਬਾਲ ਦੇ ਵਿੱਚ ਗੁੱਡ ਸੀਗਾ ਨਾ, ਵਧੀਆ ਸੀਗਾ ਨਾ, ਅਤੇ ਉਹ ਮੇਰੇ ਮੈਚ ਦੇ ਵਿੱਚ ਫਾਦਰ ਸਾਹਿਬ ਆ ਗਏ ਨਾ, ਅਤੇ ਕਿੱਥੇ ਮੇਰੀ ਐਵਰੇਜ ਹੁੰਦੀ ਸੀ ਵੀ ਵੀ ਵੀਹ ਪੱਚੀ ਪੁਆਇੰਟ ਮੇਰੇ ਹੁੰਦੇ ਸੀ ਹੈ ਨਾ, ਵੀ ਜੇ ਵੀ ਹੈਗਾ ਟੀਮ ਦੇ ਵਿੱਚ ਜਾਂ ਕੁਛ ਵੀ।
ਜੀ।
ਫਾਦਰ ਸਾਹਿਬ ਆਏ, ਮੇ ਮੇਰੇ ਕੋਲੋਂ ਹੈ ਨਾ ਮਤਲਬ ਸ਼ਾਟ ਹੀ ਨਾ ਪਵੇ ਹੈ ਨਾ।
<laughs>
ਅਤੇ ਮੈਂ ਮੈਚ ਤੋਂ ਬਾਅਦ 'ਚ ਨਾ, ਉਹ ਮੈਚ ਤਾਂ ਅਸੀਂ ਜਿੱਤ ਗਏ ਖੈਰ ਚਲੋ ਹੈ ਨਾ ਵੀ ਇੱਦਾਂ ਦਾ, ਅਤੇ ਮੇਰੇ ਕੋਚ ਸਾਹਿਬ ਨਾ ਮੇਰੇ ਡੈਡੀ ਨੂੰ ਕਹਿੰਦੇ ਵੀ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਵੀ ਅੱਗੇ ਤੋਂ ਮੈਚ 'ਚ ਨਾ ਆਇਓ, ਉੱਦਾਂ ਵੀ ਇਹ ਇਹ ਤੋਂ ਖੇਡ ਨਹੀਂ ਹੁੰਦਾ ਨਾ।
ਜੀ। ਅੱਗੇ ਤੋਂ ਨਹੀਂ ਆਉਣਾ। <laughs> ਹੂੰ।
ਸੋ ਉਹੀ ਤਾਂ ਡੈਡੀ ਜੀ ਹੈ ਨਾ ਵੀ ਸ਼ੋਅ ਦੇਖਣ ਜ਼ਰੂਰ ਜਾਂਦੇ ਹੁੰਦੇ ਸੀ, ਜਿਹੜੇ ਕੋਈ ਲਾਗੇ ਕੋਈ ਉੱਦਾਂ ਦਾ ਓਪਨ ਸ਼ੋਅ ਹੋਣਾ ਜਾਂ ਕੋਈ ਉੱਦਾਂ ਦਾ ਹੋਣਾ ਨਾ, ਅਤੇ ਪਰ ਉਹਨਾਂ ਨੂੰ ਵੀ ਪਤਾ ਹੁੰਦਾ ਸੀ ਵੀ ਨਰਵਸ, ਮੈਨੂੰ ਦੱਸੇ ਤੋਂ ਬਿਨਾਂ ਜਾਂਦੇ ਹੁੰਦੇ ਇੱਦਾਂ ਦਾ।
ਜੀ, ਓਕੇ।
ਪਰ ਕਈ ਸ਼ੋਅ ਕਈ ਥਾਵਾਂ 'ਤੇ ਹੋਏ ਆ ਇੱਦਾਂ ਵੀ ਵੀ ਉਹ ਪਰ ਫਰਮਾਇਸ਼ ਤਾਂ ਘਰਦਿਆਂ ਨੇ ਕੀ ਕਰਨੀ ਹੁੰਦੀ ਆ, ਉਹਨਾਂ ਨੂੰ ਤਾਂ ਸਾਡੇ ਪਿੰਡਾਂ ਵਾਲੇ ਕਹਿ ਲਓ ਸਿੰਪਲ ਜਿਹੇ ਲੋਕ ਹੁੰਦੇ ਆ ਜੀ।
<laughs> ਹੂੰ, ਹੂੰ।